ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯਾਤਰਾ ਦਾ ਹੈਗਾ 6ਵਾਂ ਦਿਨ। ਅੱਜ ਆਪਾਂ ਚੱਲੇ ਆ ਜਿਹੜੇ ਇੱਥੇ ਲੋਕਲ ਗੁਰਦੁਆਰਾ ਸਾਹਿਬ ਹੈਗੇ ਨੇ, ਉਹਨਾਂ ਦੇ ਦਰਸ਼ਨ ਕਰਨ ਚੱਲੇ ਆ। ਆਪਾਂ ਚੱਲੇ ਆ ਐਰਟੀਗਾ ਗੱਡੀ ਤੇ, ਆਪਣੀ ਗੱਡੀ ਤੇ ਨਹੀਂ ਚੱਲੇ ਕਿਉਂਕਿ ਆਪਾਂ ਨੂੰ ਲੋਕਲ ਗੁਰਦੁਆਰਾ ਜ਼ਿਆਦਾ ਪਤਾ ਨਹੀਂਗਾ, ਮੈਪ ਲਾਉਣਾ ਪਏਗਾ, ਟਾਈਮ ਜ਼ਿਆਦਾ ਲੱਗੇਗਾ। ਇਸ ਕਰਕੇ ਆਪਾਂ ਸਟੈਂਡ ਤੋਂ ਗੱਡੀ ਕੀਤੀ ਐਰਟੀਗਾ। ਤੁਹਾਨੂੰ ਦਿਖਾਉਣੇ, ਵੀਰ ਨੇ ਗੱਡੀ ਬੜੀ ਸ਼ਿੰਗਾਰੀ ਹੋਈ ਆ। ਪੂਰੇ ਟਿੱਚ ਕੱਢੇ ਪਏ ਸ਼ਿੰਗਾਰਨ ਵਾਲੇ। ਤੁਹਾਨੂੰ ਦੱਸਦੇ ਕਿੰਨੀ ਗੱਡੀ ਚੱਲੀ ਏ। ਇਹ ਹੋ ਗਿਆ 579.2। ਹੁਣ ਤੁਹਾਨੂੰ ਦੱਸਦੇ ਆ ਕਿੰਨੀ ਗੱਡੀ ਚੱਲਦੀ ਆ, ਕਿੰਨੇ ਕਿਲੋਮੀਟਰ ਬਣਦੇ ਆ ਸਾਰੇ ਗੁਰਦੁਆਰੇ, ਕਿਹੜਾ ਕਿਹੜਾ ਗੁਰਦੁਆਰਾ ਤੁਹਾਨੂੰ ਸਾਰਾ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਪਹੁੰਚੇ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ। ਇੱਥੇ ਵੀ ਜਹਾਜ਼ ਉੱਪਰ ਬਣਿਆ। ਆਪਾਂ ਚੱਲਦੇ ਹੁਣ ਸਿੱਧਾ ਦਰਬਾਰ ਸਾਹਿਬ।
ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 3 ਕਿਲੋਮੀਟਰ ਦੂਰੀ ਤੇ ਹੈ ਜੀ। ਗੁਰਦੁਆਰਾ ਸਾਹਿਬ ਗੁਰੂ ਕੀਆਂ ਸੰਗਤਾਂ ਵਾਸਤੇ ਕਮਰਿਆਂ ਦੀ ਰਿਹਾਇਸ਼ ਦਾ ਪ੍ਰਬੰਧ, ਗੁਰੂ ਕਾ ਲੰਗਰ 24 ਘੰਟੇ ਚੱਲਦਾ ਹੈ ਜੀ। ਇਹ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਕਰਵਾਈ ਤੇ ਹੁਣ ਸੇਵਾ ਕਰਵਾ ਰਹੇ ਨੇ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ।
ਹੁਣ ਦੂਸਰੇ ਗੁਰਦੁਆਰਾ ਸਾਹਿਬ ਪਹੁੰਚੇ ਆਪਾਂ, gurudwarachandansahib। ਝੂਲਾ ਸਾਹਿਬ। ਇੱਥੇ ਚੰਦਨ ਦਾ ਬੂਟਾ ਲੱਗਾ ਹੋਇਆ, ਵੇਖੋ, ਦੇਖਦੇ ਇਹਨੂੰ ਵੀ ਚੰਗੀ ਤਰ੍ਹਾਂ।
ਚਲੋ ਚਲੋ ਲਓ।
ਇੱਧਰ ਨਿਹੰਗ ਸਿੰਘ ਬਾਬੇ ਸੁੱਖੇ ਦਾ ਰਗੜਾ ਲਾ ਰਹੇ ਨੇ, ਕੀਤਾ ਹੋਇਆ ਫੁੱਲ ਤਿਆਰ ਤੇ ਹੁਣ ਛਕਣਗੇ। ਉਸ ਤੋਂ ਬਾਅਦ ਆਪਾਂ ਤੀਸਰੇ ਗੁਰਦੁਆਰੇ ਆਏ ਆ, ਗੁਰਦੁਆਰਾ ਨਾਨਕਪੁਰੀ ਸਾਹਿਬ। ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਜਦੋਂ ਆਪਾਂ ਨੀਚੇ ਉਤਰਦੇ ਹਾਂ ਤੇ ਨਾਲ ਹੀ ਤੁਸੀਂ ਵੇਖੋ ਇੱਥੇ ਜਿਹੜੀ ਵੀ ਕਿਸੇ ਦੀ ਮਨੋਕਾਮਨਾ ਹੁੰਦੀ ਏ, ਉਹਨਾਂ ਪੂਰੀ ਕਰਨੀ ਹੋਵੇ ਤੇ ਉਹ ਇੱਥੇ ਆਪਣੀ ਮਨੋਕਾਮਨਾ ਇੱਛਾ ਲਿਖ ਦਿੰਦੇ ਆ। ਦੇਖੋ ਤੁਸੀਂ, ਸਾਰੀਆਂ ਕੰਧਾਂ ਭਰੀਆਂ ਹੋਈਆਂ ਨੇ ਕਰਕੇ, ਜਿਹੜੀ ਵੀ ਕਿਸੇ ਦੀ ਕੋਈ ਮਨੋਕਾਮਨਾ ਕੋਈ ਵੀ ਹੋਵੇ।
ਦੇਖਿਓ ਬੀਬੀ, ਦੇਖਿਓ।
ਦੇਖੋ ਵੀ ਕਿੰਨੇ ਵਾਰ-ਵਾਰ ਪੇਂਟ ਕੀਤਾ ਬਾਬਿਆਂ ਨੇ ਤੇ ਫਿਰ ਵੀ ਸਾਰੀਆਂ ਕੰਧਾਂ ਭਰੀਆਂ ਹੋਈਆਂ ਨਾਮ ਲਿਖ ਲਿਖ ਕੇ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ। ਇੱਥੇ ਕਰਦੇ ਹਾਂ ਦਰਸ਼ਨ ਤੇ ਇੱਥੇ ਹੁਣ ਨਵੀਂ ਬਿਲਡਿੰਗ ਬਣਦੀ ਪਈ, ਉਹ ਵੀ ਤੁਹਾਨੂੰ ਬਿਲਡਿੰਗ ਦਿਖਾਉਣੇ ਆ। ਬਹੁਤ ਵਧੀਆ ਬਿਲਡਿੰਗ ਤਿਆਰ ਹੋ ਰਹੀ ਆ ਤੇ ਆਪਾਂ ਪਹਿਲਾਂ ਕਰਦੇ ਹਾਂ ਦਰਸ਼ਨ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਨਵੀਂ ਬਿਲਡਿੰਗ।
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਚਾਨਣਾ ਕਰਨ ਤੋਂ ਬਾਅਦ ਸਣੇ ਘੋੜਾ ਸਣੇ ਬਾਜ ਇਸ ਸਥਾਨ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਖੀਸਾ ਮੇਰਾ ਹੱਥ ਤੇਰਾ, ਵਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ। ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ।
ਇਦਾਂ ਦੀ ਬਿਲਡਿੰਗ ਹੁਣ ਤਿਆਰ ਹੋ ਰਹੀ ਬਾਹਰ, ਤੁਹਾਨੂੰ ਦਿਖਾਉਣੇ ਆ ਬਾਹਰੋਂ ਵੀ। ਆਹ ਦੇਖੋ ਜੀ, ਨਵੀਂ ਬਿਲਡਿੰਗ ਤਿਆਰ ਹੋ ਰਹੀ ਆ। ਇੱਧਰ ਹੈਗਾ ਐਂਟਰੀ ਗੇਟ ਤੇ ਨਾਲ ਸਰਾਵਾਂ ਬਣੀਆਂ ਹੋਈਆਂ, ਤਿਆਰੀ ਹੋਈ ਜਾਂਦੀ ਆ। ਤੁਸੀਂ ਦੇਖੋ ਬਿਲਡਿੰਗ ਦਾ ਬਾਹਰੀ ਦ੍ਰਿਸ਼। ਬਹੁਤ ਸੋਹਣੀ ਬਿਲਡਿੰਗ ਤਿਆਰ ਹੋ ਰਹੀ ਆ, ਗੁਰਦੁਆਰਾ ਰਤਨਗੜ੍ਹ ਸਾਹਿਬ। ਹੁਣ ਆਪਾਂ ਇਸ ਤੋਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਲਈ।
ਨਾਨਕਸਰ ਲੋਕਲ।
ਇਹ ਹੈਗਾ ਹੈ ਜੀ ਬਾਬਾ ਜੀ ਦਾ ਤਪ ਸਥਾਨ, ਜਿੱਥੇ ਬੈਠ ਕੇ ਬਾਬਾ ਜੀ ਨੇ ਤਪ ਕੀਤਾ ਸੀਗਾ। ਇਸ ਗੁਰਦੁਆਰੇ ਦਾ ਨਾਮ ਹੈ ਜੀ ਗੁਰਦੁਆਰਾ ਨਾਨਕਸਰ ਸਾਹਿਬ। ਇੱਥੇ ਹੁਣ ਆਪਾਂ ਕਰਦੇ ਹਾਂ ਜੀ ਦਰਸ਼ਨ। ਇਹ ਨਾਲ ਇੱਥੇ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਜੀ। ਹੁਣ ਆਪਾਂ ਪਹੁੰਚੇ ਹਾਂ ਅਗਲੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸੰਗਤ ਸਾਹਿਬ। ਕਰਦੇ ਹਾਂ ਦਰਸ਼ਨ। ਗੁਰਦੁਆਰਾ ਸੰਗਤ ਸਾਹਿਬ। ਨਾਲ ਹੀ ਤੁਸੀਂ ਕਰੋ ਦਰਸ਼ਨ ਬਾਬਾ ਜੀ ਦੇ ਸ਼ਸਤਰਾਂ ਦੇ। ਹੁਣ ਆਪਾਂ ਇਸ ਟਾਈਮ ਪਹੁੰਚੇ ਹਾਂ ਜੀ gurudwara Shikar Ghat Sahib। ਇੱਧਰ ਸਰੋਵਰ ਹੈ ਜੀ। ਇੱਥੇ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ। ਕਰੋ ਜੀ ਦਰਸ਼ਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ ਦੇ।
ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇੱਥੇ ਮੂਲੇ ਖੱਤਰੀ ਦਾ ਵਾਰ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ।
ਹੁਣ ਆਪਾਂ ਇੱਥੋਂ ਦਰਸ਼ਨ ਕਰਕੇ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਲਈ। ਹੁਣ ਆਪਾਂ ਪਹੁੰਚੇ ਹਾਂ ਜੀ ਅੱਠਵੇਂ ਗੁਰਦੁਆਰੇ, ਗੁਰਦੁਆਰਾ ਮਾਤਾ ਜੀਤ ਕੌਰ ਜੀ। ਇੱਧਰ ਯਾਤਰੀ ਨਿਵਾਸ ਵੀ ਬਣਿਆ ਹੋਇਆ। ਇੱਧਰ ਹੈਗਾ ਚਾਹ ਦਾ ਲੰਗਰ, ਚਾਹ ਪਾਪੜਾਂ ਦਾ ਲੰਗਰ। ਤੇ ਆਪਾਂ ਕਰਦੇ ਹਾਂ ਦਰਸ਼ਨ ਦਰਬਾਰ ਸਾਹਿਬ ਦੇ। ਨਾਲ ਹਿਰਨ ਵੀ ਇੱਥੇ ਹੁੰਦੇ ਆ, ਜਾਨਵਰ ਹੋਰ ਵੀ। ਇਸ ਟਾਈਮ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ। ਆਹ ਨੀਚੇ ਬਣਿਆ ਸਤਯੁਗ ਤਪਸਥਾਨ, ਤਪਸਥਾਨ ਬਣਿਆ ਮਾਤਾ ਜੀ ਦਾ। ਇੱਥੇ ਚਾਹ ਪਕੌੜਾ ਲੰਗਰ ਲੱਗਾ ਹੋਇਆ ਨਾਲ, ਤੇ ਨਾਲ ਹੀ ਬਣਿਆ ਹੋਇਆ ਦੀਵਾਨ ਹਾਲ ਬਣਿਆ ਹੋਇਆ ਬਾਬਾ ਮਿੱਤ ਸਿੰਘ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਖਾਲਸੇ ਪੰਥ ਨੂੰ, ਨਾਨਕ ਨਾਮ ਲੇਵਾ ਸੰਗਤਾਂ ਨੂੰ, ਖਾਲਸੇ ਪੰਥ ਦੇ ਮਾਤਾ ਮਾਤਾ ਸਾਹਿਬ ਦੇਵਾ ਜੀ ਦੇ 344ਵੇਂ ਪ੍ਰਕਾਸ਼ ਦਿਹਾੜਿਆਂ ਤੇ, ਜਨਮ ਦਿਹਾੜਿਆਂ ਤੇ ਬਹੁਤ ਬਹੁਤ ਵਧਾਈਆਂ। ਹੁਣ ਮਾਤਾ ਜੀ ਦਾ ਨਾਤੀ ਪੁੱਤਰ ਖਾਲਸਾ ਪੰਥ ਸਮੂਹ ਨਿਹੰਗ ਸਿੰਘ, ਸਮੂਹ ਹਜ਼ੂਰੀ ਫੌਜਾਂ, ਜੋ ਆਏ ਸਾਲ ਦੀ ਤਰ੍ਹਾਂ ਮਹੱਲਿਆਂ ਦੇ ਤਿਆਰੇ ਹੋਏ ਨੇ।
ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਾਹਰ, ਬਿਲਕੁਲ ਗੁਰਦੁਆਰਾ ਸਾਹਮਣੇ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਨਦੀ ਹੈ ਜੀ। ਇੱਧਰ ਨਾਲ ਬਾਬਿਆਂ ਦੇ ਤੜਕੇ ਲੱਗਦੇ ਪਏ ਨੇ ਤੇ ਇੱਧਰ ਬਾਬਿਆਂ ਦੇ ਘੋੜੇ।
ਅੱਜ ਮਾਤਾ ਸਾਹਿਬ ਦੇਵਾਂ ਜੀ ਦਾ ਜਨਮ ਦਿਹਾੜਾ ਨਿਹੰਗ ਸਿੰਘਾਂ ਵੱਲੋਂ ਮਨਾਇਆ ਜਾਂਦਾ ਏ ਤੇ ਹੁਣ ਇਹ ਦਰਬਾਰ ਸਾਹਿਬ ਅਰਦਾਸ ਕਰਕੇ ਇੱਥੇ ਪਹੁੰਚ ਚੁੱਕੇ ਆ। ਜਥੇਦਾਰ ਤਰਨਾ ਦਲ ਬਾਬਾ ਜੋਗਾ ਸਿੰਘ ਜੀ ਪਹੁੰਚ ਚੁੱਕੇ ਨੇ ਤੇ ਹੁਣ ਇਹ ਨਿਹੰਗ ਸਿੰਘ ਹੁਣ ਨੇਜਾਬਾਜੀ ਕਰਨਗੇ ਸਾਰੇ ਨਿਹੰਗ ਸਿੰਘ, ਦਿਖਾਉਣੇ ਤੁਹਾਨੂੰ ਵੀ ਨਾਲ।
ਨਹੀਂ ਖੁੱਲੀ ਜਗ੍ਹਾ ਸੀ ਨਾ।
ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਇਹ ਲਿਖਿਆ ਹੋਇਆ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ ਦਾ ਇਤਿਹਾਸ, ਤੁਸੀਂ ਪੜ੍ਹ ਸਕਦੇ ਜੇ।
ਵਾਹਿਗੁਰੂ ਜੀ ਕਾ ਖਾਲਸਾ। ਕਿਆ ਬਾਤ ਹੈ। ਤੁਹਾਡਾ ਜਿਹੜਾ ਦਿੱਤਾ ਹੋਇਆ ਹੀਰਾ ਹੈ, ਉਹ ਹੀਰਾ ਸਾਡੇ ਖਜ਼ਾਨੇ ਵਿੱਚ ਅਸੀਂ ਜਮ੍ਹਾਂ ਕੀਤਾ ਹੈ। ਤੁਸੀਂ ਨਦੀ ਦੇ ਵਿੱਚ ਜਾ ਕੇ ਆਪਣਾ ਜਿਹੜਾ ਹੀਰਾ ਹੈ, ਉਹ ਹੀਰਾ ਪਛਾਣ ਕੇ ਲਿਆ। ਫਿਰ ਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਡਿੱਗ ਪਿਆ ਤੇ ਮਨ ਦੇ ਵਿੱਚ ਬੜਾ ਹੀ ਦੁੱਖ, ਪਛਤਾਵਾ ਲੈਂਦੇ ਹੋਏ ਕਹਿਣ ਲੱਗਾ, ਸੱਚੇ
ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ। ਇਹ ਆਪਣਾ ਹੁਣ ਹੈਗਾ 11ਵਾਂ ਗੁਰਦੁਆਰਾ। ਕਰਦੇ ਹਾਂ ਦਰਸ਼ਨ ਜੀ।
ਇਹ ਤੁਸੀਂ ਪੜ੍ਹ ਸਕਦੇ ਜੇ ਇਤਿਹਾਸ ਗੁਰਦੁਆਰਾ ਲੋਹ ਲੰਗਰ ਮਾਤਾ ਭਾਗ ਕੌਰ ਜੀ ਦਾ।
ਹਾਂਜੀ।
ਪਰਚੂਨ ਵਾਲੀਆਂ ਦੁਕਾਨਾਂ ਤੇ, ਹਰੇਕ ਦੁਕਾਨ ਤੇ ਪਰਚੂਨ ਵਾਲੀ ਤੇ ਖਸਖਸ ਹੈ।
ਇਹਨਾਂ ਮਤਲਬ ਕਿ ਹੁਣ ਤਾਂ ਇੱਥੇ ਡੋਡੇ ਮਹਿੰਗੇ ਹੋਣਗੇ ਉਲਟਾ।
ਹਾਂਜੀ।
ਜਦੋਂ ਸਸਤੀ ਕਰਕੇ।
ਆਪਾਂ ਤਪਸਥਾਨ ਸੰਤ ਬਾਬਾ ਵੀਰ ਸਿੰਘ ਜੀ ਤੇ ਇਹਨਾਂ ਦਾ ਇਤਿਹਾਸ ਇੱਥੇ ਲਿਖਿਆ ਹੋਇਆ ਜੀ।
ਜਿਹਨੇ 1926 ਵਿੱਚ ਗੁਰਦੁਆਰੇ ਦੀ ਸੇਵਾ ਕਰਵਾਈ ਔਰ ਮਹਾਰਾਜ ਦਾ ਪ੍ਰਕਾਸ਼ ਕਰਵਾਇਆ। ਉਹ ਸੰਤਾਂ ਦਾ, ਮਹਾਂਪੁਰਸ਼ਾਂ ਦਾ ਤਪ ਸਥਾਨ, ਹਮੇਸ਼ਾ ਸਥਾਨ ਤੇ ਇਹਦਾ ਇਤਿਹਾਸ।
ਇਹ ਬਾਬਾ ਜੀ ਦੱਸ ਰਹੇ ਇਤਿਹਾਸ।
ਸੇਵਾ ਵਾਸਤੇ ਸੇਵਾ ਪਾ ਕੇ ਮਾਇਆ ਭੇਟਾ ਸਫਲ ਕਰ ਲਓ ਔਰ ਮਾਲ ਟੇਕਰੀ ਸਾਹਿਬ ਦੇ ਖਜ਼ਾਨੇ ਵਾਲਾ ਸਿੱਕਾ ਦਿਆ ਜਾਂਦਾ ਹੈ ਜੇ ਗੁਰੂ ਨਾਨਕ ਦੇਵ ਜੀ ਦੇ ਅਸਥਾਨ ਦਾ।
ਹੁਣ ਆਪਾਂ ਆਏ ਹਾਂ ਗੁਰਦੁਆਰਾ ਨੰਬਰ 12, ਗੁਰਦੁਆਰਾ ਮਾਲ ਟੇਕੜੀ ਸਾਹਿਬ, ਲਾਸਟ ਵਾਲਾ ਗੁਰਦੁਆਰਾ। ਹੁਣ ਆਪਾਂ ਕਰਦੇ ਹਾਂ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਨੰਬਰ 12, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਹ ਆਪਣਾ ਲਾਸਟ ਵਾਲਾ ਗੁਰਦੁਆਰਾ। ਹੁਣ ਇੱਥੋਂ ਮੱਥਾ ਟੇਕ ਕੇ ਜਾਵਾਂਗੇ ਆਪਾਂ ਵਾਪਸ। ਤੁਸੀਂ ਕਰੋ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ ਤੇ ਨਾਲ ਇੱਥੇ ਇਤਿਹਾਸ ਵੀ ਲਿਖਿਆ ਹੋਇਆ ਹੈ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ। ਆਪਾਂ ਵੀਰ ਜੀ ਹੁਣ ਇੱਥੋਂ ਵਾਲੇ ਲੋਕਲ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਟੋਟਲ 12 ਗੁਰਦੁਆਰੇ ਆ ਤੇ ਇੱਕ ਤਪ ਸਥਾਨ ਸੰਤ ਬਾਬਾ ਵੀਰ ਸਿੰਘ ਜੀ ਦਾ। ਤੇ ਹੁਣ ਆਪਾਂ ਗੱਡੀ ਚੱਲ ਗਈ ਹੈ 645। ਜਦੋਂ ਇੱਥੋਂ ਆਪਾਂ ਗਏ ਸਾਂ 579.2 ਸੀ, ਚੱਲ ਗਈ ਏ 645। 65 ਕਿਲੋਮੀਟਰ ਬਣਿਆ ਟੋਟਲ, 66 ਕਿਲੋਮੀਟਰ ਲਾ ਲਓ। ਅੱਜ ਦੇ ਦਿਨ ਦੀ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੱਤੀ ਏ ਕਿ ਆਪਾਂ ਇੱਥੋਂ ਲੋਕਲ ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ।